ਟ੍ਰੈਂਡ ਹੀ ਬਣਾ ਲਿਆ ਏ ਤੁਸੀਂ ਕਿ ਦੋ ਵਿਆਹ ਕਰਾਉਣ ਲੱਗ ਗਏ ਹੁਣ।
Armaan Malik.
Armaan Malik ਕਹਿੰਦੇ ਤੁਸੀਂ ਉਹਦੀ ਰੀਸ ਕੀਤੀ ਹੈ।
ਇੱਕ ਇਹ ਰਿਵਾਜ ਹੀ ਚੱਲ ਪਿਆ।
ਹੂੰ।
ਮੈਂ ਦੇਖਿਆ ਦੋ ਕੁੜੀਆਂ ਨਾਲ ਆਪਸ ਵਿੱਚ ਵਿਆਹ ਕਰਵਾਇਆ।
ਅੱਛਾ।
ਇੱਕ ਲੇਡੀਜ਼ ਨੇ ਦੋ ਬੰਦਿਆਂ ਨਾਲ ਕਰਾਇਆ। ਕਦਮ ਅਸੀਂ ਚੱਕ ਚੁੱਕੇ ਹਾਂ ਮਜਬੂਰੀ ਹਾਲਾਤਾਂ 'ਚੋਂ, ਕਿ ਤੁਸੀਂ ਉਹਨੂੰ ਗਲਤ ਨਾ ਸੋਚੋ ਕਿ ਹਾਂ ਅਸੀਂ ਵੀ ਤੁਹਾਡੇ ਵਾਂਗੂ ਦੋ ਦੋ ਵਿਆਹ ਕਰਾ ਲਈਏ।
ਹੂੰ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਹੜੀ ਮਜਬੂਰੀਆਂ ਕਰਕੇ ਤੁਸੀਂ ਵਿਆਹ ਕਰਾਇਆ, ਪਰ ਕੀ ਦੋ ਵਿਆਹ ਕਰਾਣੇ ਸਹੀ ਹੈ? ਕਿ ਤੁਹਾਨੂੰ ਆਉਣ ਵਾਲੇ ਲੋਕ ਟਾਈਮ ਵਿੱਚ ਲੋਕਾਂ ਨੂੰ ਵੀ ਇਹ ਸੁਨੇਹਾ ਮਿਲ ਹੀ ਰਿਹਾ ਤੁਹਾਡੇ ਥਰੂ?
ਅਸੀਂ ਤਾਂ ਉਹਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਕਿ ਅਸੀਂ ਤਾਂ ਮਜਬੂਰ ਸੀਗੇ ਕਿ ਅਸੀਂ ਤਾਂ ਕਦਮ ਚੱਕਿਆ, ਕਿ ਪਰ ਤੁਸੀਂ ਕੋਈ ਇੱਦਾਂ ਦਾ ਕਦਮ ਨਾ ਚੁੱਕੋ।
ਹੂੰ। ਹੂੰ। ਹੂੰ।
ਕਿ ਜਿਵੇਂ ਹੁਣ ਸਾਨੂੰ ਕਮੈਂਟਾਂ 'ਚ ਬੋਲਦੇ ਆ ਕਿ ਉਹ ਜਿਹੜਾ ਕੀ ਨਾਂ ਉਹਦਾ,
Armaan Malik.
Armaan Malik, ਕਹਿੰਦੇ ਤੁਸੀਂ ਉਹਦੀ ਰੀਸ ਕੀਤੀ ਆ।
ਅੱਛਾ।
ਜੇ ਅਸੀਂ ਉਹਦੀ ਰੀਸ ਕੀਤੀ ਹੁੰਦੀ, ਜੋ ਸਾਡੇ ਨਾਲ ਬੀਤਿਆ ਇੱਥੇ ਪਿੰਡ 'ਚ ਵੀ ਸ਼ਹਿਰ 'ਚ ਵੀ ਸਾਰਿਆਂ ਨੂੰ ਪਤਾ ਸਾਡੇ ਨਾਲ ਜੋ ਬੀਤਿਆ ਹੈਗਾ ਵਾ, ਜਿੱਥੇ ਅਸੀਂ ਕੰਮ ਕਰਦੇ ਸਾਰਿਆਂ ਨੂੰ ਪਤਾ ਕਿ ਜੇ ਉਹਨਾਂ ਦੀ ਰੀਸ ਕੀਤੀ ਹੁੰਦੀ ਤੇ ਸਾਡੇ ਤੇ ਇਹ ਹਾਲਾਤ ਥੋੜ੍ਹਾ ਆਉਣੇ ਸੀ।
ਹੂੰ। ਹੂੰ।
ਅਸੀਂ ਤਾਂ ਸਿੱਧੇ ਹੀ ਪਹਿਲਾਂ ਵਿਆਹ ਕਰਾਉਂਦੇ।
ਹੂੰ। ਹੂੰ।
ਮੈਨੂੰ ਦੋ ਤਿੰਨ ਚਾਂਸ ਮਿਲੇ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਸਮਝਾਉਣ ਦੇ, ਪਰ ਨਹੀਂ ਸਮਝੇ ਉਹ ਹੈ।
ਹੂੰ।
ਇਸ ਤੋਂ ਬਾਅਦ ਵੀ ਮੈਰਿਜ ਜਦੋਂ ਅਸੀਂ ਕਰਵਾ ਵੀ ਲਈ ਮੈਰਿਜ, ਉਸ ਤੋਂ ਬਾਅਦ ਵੀ ਘਰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਮੰਮੀ ਨੂੰ।
ਹੂੰ।
ਉੱਥੇ ਮੇਰੇ ਕੋਲ ਸੁਣ ਕੇ ਆ ਕੇ ਘਰ ਆ ਕੇ ਹੋਰ ਭੜਕਾਤਾ।
ਅੱਛਾ, ਤੁਸੀਂ ਉਹਨਾਂ ਦੀ ਵੀਡੀਓ ਦੇਖਦੇ ਹੋ Armaan Malik ਉਹਨਾਂ ਦੀ?
ਹਾਂਜੀ ਜੀ।
ਫਿਰ ਉਹ ਵੀ ਇਹੀ ਚੀਜ਼ ਕਹਿੰਦੇ ਕਿ ਦੋ ਵਿਆਹ ਨਹੀਂ ਕਰਾਉਣੇ ਚਾਹੀਦੇ, ਤੁਸੀਂ ਵੀ ਕਹਿੰਦੇ ਹੋ ਇਹ ਚੀਜ਼, ਪਰ ਲੋਕੀ ਕਹਿੰਦੇ ਟ੍ਰੈਂਡ ਹੀ ਬਣਾ ਲਿਆ ਏ ਤੁਸੀਂ ਕਿ ਦੋ ਵਿਆਹ ਕਰਾਉਣ ਲੱਗ ਗਏ ਹੁਣ ਸਾਰੇ।
ਹਾਂਜੀ ਹਾਂਜੀ।
ਨਿਊ ਟ੍ਰੈਂਡ।
ਇਹ ਉਹ ਦੁਨੀਆ ਤਾਂ ਹੁਣ ਕਹਿੰਦੀ ਹੈ ਕਿ ਇਹ ਇੱਕ ਰਿਵਾਜ ਹੀ ਚੱਲ ਪਿਆ।
ਹੂੰ। ਹੂੰ।
ਮੈਂ ਦੇਖਿਆ ਦੋ ਕੁੜੀਆਂ ਨਾਲ ਆਪਸ ਵਿੱਚ ਵਿਆਹ ਕਰਵਾਇਆ।
ਅੱਛਾ।
ਇੱਕ ਲੇਡੀਜ਼ ਨੇ ਦੋ ਬੰਦਿਆਂ ਨਾਲ ਕਰਾਇਆ, ਵੀਡੀਓ 'ਚ
ਹੂੰ।
ਉਹ ਵੀ ਦੇਖੇ ਸਟੇਟਸ।
ਆਪਾਂ ਦੇਖੀ।
ਇਹ ਗੱਲਾਂ ਜਦੋਂ ਕਰ ਲੋ ਆਪ, ਉਦੋਂ ਆਉਂਦੀਆਂ ਇਹ ਗੱਲਾਂ।
ਉਹ ਵੀ ਦੇਖੇ ਹਾਂਜੀ।
ਹਾਂਜੀ, ਪਰ ਅਸੀਂ ਤਾਂ ਕਹਿੰਦੇ ਆਪਾਂ ਤਾਂ ਇਹੀ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ, ਅਸੀਂ ਮਜਬੂਰ ਸੀਗੇ, ਹਾਲਾਤਾਂ ਤੇ ਮਜਬੂਰ ਸੀਗੇ, ਆਪਾਂ ਫਿਰ ਵੀ ਕੋਸ਼ਿਸ਼ ਕੀਤੀ ਹੈ ਕਿ
ਹੂੰ। ਹੂੰ।
ਇੱਕ ਵੀਡੀਓ ਦੇਖੀ ਹੈ ਮੈਂ, ਇੱਕ ਬੰਦੇ ਦਾ ਚਾਰ ਕੁੜੀਆਂ ਦਾ ਵਿਆਹ ਇਕੱਠਾ ਹੀ ਕਰਵਾਇਆ।
ਇੱਕ ਨਾ ਹੋਈਏ।
ਅੱਛਾ, ਤੇ ਹੁਣ ਤੁਸੀਂ ਤਾਂ ਦੋ ਹੀ ਰੱਖਣੀ ਹੈ।
ਨਹੀਂ, ਇਹ ਦੋਏ ਠੀਕ ਆ।
ਦੋ ਹੀ ਠੀਕ ਹੈ, ਦੋਵੇਂ ਰਲ ਮਿਲ ਕੇ ਰਹਿਣ, ਘਰ ਨੂੰ ਸਮਝਣ, ਬੰਦੇ ਨੂੰ ਸਮਝਣ। ਬੰਦਾ ਡਿਊਟੀ ਤੇ ਗਿਆ, ਸ਼ਾਮੀ ਘਰੇ ਆਇਆ, ਉਹਨੂੰ ਰੋਟੀ ਪਾਣੀ।
ਪਰ ਕਹਿੰਦੇ ਆ ਨਾ ਜਿੱਥੇ ਭਾਂਡੇ ਹੋਣ ਉੱਥੇ ਖੜਕਦੇ ਤਾਂ ਹੈਗੇ ਹੀ ਆ।
ਉਹ ਤਾਂ ਮਾੜੇ ਮੋਟੇ ਦੰਨੇ ਤਾਂ ਖੜਕਦੇ ਹੀ ਰਹਿੰਦੇ।
ਹਾਂਜੀ, ਇਹ ਤਾਂ ਹੈ। ਤੇ ਘਰ ਦੇ ਵਿੱਚ ਮਾੜੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ।
ਟ੍ਰੈਂਡ ਹੀ ਬਣਾ ਲਿਆ ਏ ਤੁਸੀਂ ਕਿ ਦੋ ਵਿਆਹ ਕਰਾਉਣ ਲੱਗ ਗਏ ਹੁਣ।
Armaan Malik.
Armaan Malik ਕਹਿੰਦੇ ਤੁਸੀਂ ਉਹਦੀ ਰੀਸ ਕੀਤੀ ਹੈ।
ਇੱਕ ਇਹ ਰਿਵਾਜ ਹੀ ਚੱਲ ਪਿਆ।
ਹੂੰ।
ਮੈਂ ਦੇਖਿਆ ਦੋ ਕੁੜੀਆਂ ਨਾਲ ਆਪਸ ਵਿੱਚ ਵਿਆਹ ਕਰਵਾਇਆ।
ਅੱਛਾ।
ਇੱਕ ਲੇਡੀਜ਼ ਨੇ ਦੋ ਬੰਦਿਆਂ ਨਾਲ ਕਰਾਇਆ। ਕਦਮ ਅਸੀਂ ਚੱਕ ਚੁੱਕੇ ਹਾਂ ਮਜਬੂਰੀ ਹਾਲਾਤਾਂ 'ਚੋਂ, ਕਿ ਤੁਸੀਂ ਉਹਨੂੰ ਗਲਤ ਨਾ ਸੋਚੋ ਕਿ ਹਾਂ ਅਸੀਂ ਵੀ ਤੁਹਾਡੇ ਵਾਂਗੂ ਦੋ ਦੋ ਵਿਆਹ ਕਰਾ ਲਈਏ।
ਹੂੰ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਹੜੀ ਮਜਬੂਰੀਆਂ ਕਰਕੇ ਤੁਸੀਂ ਵਿਆਹ ਕਰਾਇਆ, ਪਰ ਕੀ ਦੋ ਵਿਆਹ ਕਰਾਣੇ ਸਹੀ ਹੈ? ਕਿ ਤੁਹਾਨੂੰ ਆਉਣ ਵਾਲੇ ਲੋਕ ਟਾਈਮ ਵਿੱਚ ਲੋਕਾਂ ਨੂੰ ਵੀ ਇਹ ਸੁਨੇਹਾ ਮਿਲ ਹੀ ਰਿਹਾ ਤੁਹਾਡੇ ਥਰੂ?
ਅਸੀਂ ਤਾਂ ਉਹਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਕਿ ਅਸੀਂ ਤਾਂ ਮਜਬੂਰ ਸੀਗੇ ਕਿ ਅਸੀਂ ਤਾਂ ਕਦਮ ਚੱਕਿਆ, ਕਿ ਪਰ ਤੁਸੀਂ ਕੋਈ ਇੱਦਾਂ ਦਾ ਕਦਮ ਨਾ ਚੁੱਕੋ।
ਹੂੰ। ਹੂੰ। ਹੂੰ।
ਕਿ ਜਿਵੇਂ ਹੁਣ ਸਾਨੂੰ ਕਮੈਂਟਾਂ 'ਚ ਬੋਲਦੇ ਆ ਕਿ ਉਹ ਜਿਹੜਾ ਕੀ ਨਾਂ ਉਹਦਾ,
Armaan Malik.
Armaan Malik.
Armaan Malik ਕਹਿੰਦੇ ਤੁਸੀਂ ਉਹਦੀ ਰੀਸ ਕੀਤੀ ਆ।
ਅੱਛਾ।
ਜੇ ਅਸੀਂ ਉਹਦੀ ਰੀਸ ਕੀਤੀ ਹੁੰਦੀ, ਜੋ ਸਾਡੇ ਨਾਲ ਬੀਤਿਆ, ਇੱਥੇ ਪਿੰਡ 'ਚ ਵੀ, ਸ਼ਹਿਰ 'ਚ ਵੀ ਸਾਰਿਆਂ ਨੂੰ ਪਤਾ ਸਾਡੇ ਨਾਲ ਜੋ ਬੀਤਿਆ ਹੈਗਾ ਵਾ, ਜਿੱਥੇ ਅਸੀਂ ਕੰਮ ਕਰਦੇ ਸਾਰਿਆਂ ਨੂੰ ਪਤਾ ਕਿ ਜੇ ਉਹਨਾਂ ਦੀ ਰੀਸ ਕੀਤੀ ਹੁੰਦੀ ਤੇ ਸਾਡੇ ਤੇ ਇਹ ਹਾਲਾਤ ਥੋੜ੍ਹਾ ਆਉਣੇ ਸੀ।
ਹੂੰ ਹੂੰ
ਅਸੀਂ ਤਾਂ ਸਿੱਧੇ ਹੀ ਪਹਿਲਾਂ ਵਿਆਹ ਕਰਾਉਂਦੇ।
ਹੂੰ ਹੂੰ
ਮੈਨੂੰ ਦੋ ਤਿੰਨ ਚਾਂਸ ਮਿਲੇ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਸਮਝਾਉਣ ਦੇ, ਪਰ ਨਹੀਂ ਸਮਝੇ ਉਹ ਹੈ।
ਹੂੰ
ਇਸ ਤੋਂ ਬਾਅਦ ਵੀ ਮੈਰਿਜ ਜਦੋਂ ਅਸੀਂ ਕਰਵਾ ਵੀ ਲਈ ਮੈਰਿਜ, ਉਸ ਤੋਂ ਬਾਅਦ ਵੀ ਘਰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਮੰਮੀ ਨੂੰ।
ਹੂੰ
ਉੱਥੇ ਮੇਰੇ ਕੋਲ ਸੁਣ ਕੇ ਆ ਕੇ ਘਰ ਆ ਕੇ ਹੋਰ ਭੜਕਾਤਾ।
ਅੱਛਾ, ਤੁਸੀਂ ਉਹਨਾਂ ਦੀ ਵੀਡੀਓ ਦੇਖਦੇ ਹੋ Armaan Malik ਉਹਨਾਂ ਦੀ?
ਹਾਂਜੀ ਜੀ।
ਫਿਰ ਉਹ ਵੀ ਇਹੀ ਚੀਜ਼ ਕਹਿੰਦੇ ਕਿ ਦੋ ਵਿਆਹ ਨਹੀਂ ਕਰਾਉਣੇ ਚਾਹੀਦੇ, ਤੁਸੀਂ ਵੀ ਕਹਿੰਦੇ ਹੋ ਇਹ ਚੀਜ਼, ਪਰ ਲੋਕੀ ਕਹਿੰਦੇ ਟ੍ਰੈਂਡ ਹੀ ਬਣਾ ਲਿਆ ਏ ਤੁਸੀਂ ਕਿ ਦੋ ਵਿਆਹ ਕਰਾਉਣ ਲੱਗ ਗਏ ਹੁਣ ਸਾਰੇ।
ਹਾਂਜੀ ਹਾਂਜੀ।
ਨਿਊ ਟ੍ਰੈਂਡ।
ਇਹ ਉਹ ਦੁਨੀਆ ਤਾਂ ਹੁਣ ਕਹਿੰਦੀ ਹੈ ਕਿ ਇਹ ਇੱਕ ਰਿਵਾਜ ਹੀ ਚੱਲ ਪਿਆ।
ਹੂੰ ਹੂੰ
ਮੈਂ ਦੇਖਿਆ ਦੋ ਕੁੜੀਆਂ ਨਾਲ ਆਪਸ ਵਿੱਚ ਵਿਆਹ ਕਰਵਾਇਆ,
ਅੱਛਾ।
ਇੱਕ ਲੇਡੀਜ਼ ਨੇ ਦੋ ਬੰਦਿਆਂ ਨਾਲ ਕਰਾਇਆ, ਵੀਡੀਓ 'ਚ
ਹੂੰ
ਉਹ ਵੀ ਦੇਖੇ ਸਟੇਟਸ।
ਆਪਾਂ ਦੇਖੀ।
ਇਹ ਗੱਲਾਂ ਜਦੋਂ ਕਰ ਲੋ ਆਪ, ਉਦੋਂ ਆਉਂਦੀਆਂ ਇਹ ਗੱਲਾਂ।
ਉਹ ਵੀ ਦੇਖੇ। ਹਾਂਜੀ,
ਹਾਂਜੀ, ਪਰ ਅਸੀਂ ਤਾਂ ਕਹਿੰਦੇ, ਆਪਾਂ ਤਾਂ ਇਹੀ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ, ਅਸੀਂ ਮਜਬੂਰ ਸੀਗੇ, ਹਾਲਾਤਾਂ ਤੇ ਮਜਬੂਰ ਸੀਗੇ, ਆਪਾਂ ਫਿਰ ਵੀ ਕੋਸ਼ਿਸ਼ ਕੀਤੀ ਆ ਕਿ
ਹੂੰ ਹੂੰ
ਇੱਕ ਵੀਡੀਓ ਦੇਖੀ ਹੈ ਮੈਂ, ਇੱਕ ਬੰਦੇ ਨੇ ਚਾਰ ਕੁੜੀਆਂ ਦਾ ਵਿਆਹ ਇਕੱਠਾ ਹੀ ਕਰਵਾਇਆ।
ਇੱਕ ਨਾ ਹੋਈਏ।
ਅੱਛਾ, ਤੇ ਹੁਣ ਤੁਸੀਂ ਤਾਂ ਦੋ ਹੀ ਰੱਖਣੀ ਹੈ।
ਨਹੀਂ, ਇਹ ਦੋਏ ਠੀਕ ਆ।
ਦੋ ਹੀ ਠੀਕ ਹੈ, ਦੋਵੇਂ ਰਲ ਮਿਲ ਕੇ ਰਹਿਣ, ਘਰ ਨੂੰ ਸਮਝਣ, ਬੰਦੇ ਨੂੰ ਸਮਝਣ। ਬੰਦਾ ਡਿਊਟੀ ਤੇ ਗਿਆ, ਸ਼ਾਮੀ ਘਰੇ ਆਇਆ, ਉਹਨੂੰ ਰੋਟੀ ਪਾਣੀ।
ਪਰ ਕਹਿੰਦੇ ਆ ਨਾ, ਜਿੱਥੇ ਭਾਂਡੇ ਹੋਣ ਉੱਥੇ ਖੜਕਦੇ ਤਾਂ ਹੈਗੇ ਹੀ ਆ।
ਉਹ ਤਾਂ ਮਾੜੇ ਮੋਟੇ ਦੰਦੇ ਤਾਂ ਖੜਕਦੇ ਹੀ ਰਹਿੰਦੇ ਆ।
ਹਾਂਜੀ, ਇਹ ਤਾਂ ਹੈ। ਤਾਂ ਘਰ ਦੇ ਵਿੱਚ ਮਾੜੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ।